ਬਾਣੀ ਦਾ ਅਭਿਆਸ ਕਰਦੇ ਆ ਜਿਉਂ-ਜਿਉਂ ਮਨ ਨਿਰਮਲ ਹੁੰਦਾ ਕਿਉਂਕਿ ਪਹਿਲਾ ਕੰਮ ਤਾਂ ਬਾਣੀ ਮੈਲ ਹੀ ਸਾੜਦੀ ਹੈ ਜੀ ਜਦੋਂ ਆਪਾਂ ਸ਼ੁਰੂਆਤ ਕਰਨੇ ਆ ਮਨ ਕਿੱਧਰ ਭੱਜਦਾ ਜੋ ਕੁਝ ਨੇ ਕਚਰਾ ਮਚਰਾ ਵਿੱਚ ਪਾਇਆ ਉਹ ਸਭ ਕੁਝ ਨਿਕਲੀ ਜਾਂਦਾ ਤੇ ਕਈ ਵਾਰੀ ਇੰਨਾ ਬੰਦਾ ਆਪਣੇ ਕੀਤੇ ਤੋਂ ਇੰਨਾ ਡਰਦਾ ਹੈ ਨੇਮ ਛੱਡ ਜਾਂਦਾ ਹੈ ਕਹਿੰਦਾ ਮਨ ਕੋਈ ਨਹੀਂ ਟਿਕਦਾ ਮਹਾਰਾਜ ਕਹਿੰਦੇ ਆ ਨਹੀਂ ਇਹ ਨਹੀਂ ਟਿਕਦਾ ਤੇ ਮੈਲ ਹੈ ਜਿੱਦਨ ਸ਼ਬਦ ਦੀ ਕਿਰਪਾ ਨਾਲ ਮੈਲ ਸੜ ਜਾਏਗੀ ਤੇ ਮਨ ਆਪਣੇ ਆਪ ਹੀ ਟਿਕ ਜਾਏਗਾ ਜੇ ਤੂੰ ਚਾਹੇ ਜੀ ਮੈਲ ਧੋਣੀ ਹੈ ਤੇ ਸ਼ਬਦ ਕੀ ਮੈਲ ਧੋਂਦਾ ਹੈ ਜਦੋਂ ਨਿਰਮਲ ਹੋ ਜਾਏ ਉਦੋਂ ਟਿਕਨ ਲੱਗ ਪੈਂਦਾ ਹੈ ਜਦੋਂ ਗੁਰਮੁਖੋ ਟਿਕਨ ਲੱਗ ਜੁਵੇ ਜਪਜੀ ਸਾਹਿਬ ਤੋਂ ਹੀ ਉਹਦੇ ਪੜਨ ਵਿੱਚ ਰਸ ਬਣ ਜਾਂਦਾ ਹੈ ਜਦੋਂ ਰਸ ਬਣ ਲੱਗ ਪਵੇ ਉਦੋਂ ਇੰਦਰੀ ਵਾਸ਼ਨਾ ਤੋਂ ਮੁਕਤ ਹੋਣ ਲੱਗ ਪੈਂਦੇ ਆ ਇੱਥੇ ਸਤਿਗੁਰੂ ਸ਼ਬਦ ਵਰਤ ਰਿਹਾ ਵੀ ਗੁਰ ਕੈ ਸ਼ਬਦ ਆਰਾਧਿਆ ਨਾਮ ਰੰਗ ਬੈਰਾਗ ਪ੍ਰਮਾਤਮਾ ਦੇ ਨਾਮ ਵਿੱਚ ਪ੍ਰੇਮ ਬਣ ਜਾਂਦਾ ਹੈ ਬੈਰਾਗ ਉਪਰਾਮਤ ਆ ਜਾਂਦੀ ਇੱਕ ਨਿੱਕੀ ਜਿਹੀ ਉਦਾਹਰਨ ਹੋਰ ਦਿੰਨਾ ਇਹ ਕੋਈ ਪਤਾ ਨਹੀਂ ਕਿਸੇ ਤੋਂ ਸ਼ਬਦ ਕੀਰਤਨ ਸੁਣਿਆ ਕਦੋਂ ਬੈਰਾਗ ਬਣ ਜਾਣਾ ਇੱਕ ਸਠਿਆਲਾ ਪਿੰਡ ਨੇ ਬਕਾਲਾ ਬਕਾਲਾ ਸਾਹਿਬ ਦੇ ਨਾਲ ਸਠਿਆਲਾ ਤੇ ਸਠਿਆਲੇ ਤੋਂ ਥੋੜਾ ਜਿਹਾ ਅੱਗੇ ਇੱਕ ਪਿੰਡ ਹੈ ਵਿਆਸ ਦੇ ਨੇੜੇ ਬੁਤਾਲਾ ਛੱਜ ਸੁਣੀ ਆਵੇਗਾ ਗੁਰੂ ਹਰਗੋਬਿੰਦ ਸਾਹਿਬ ਬਾਬਾ ਬਕਾਲਾ ਸਾਹਿਬ ਆਏ ਤੇ ਇਸ ਬੁਤਾਲੀ ਪਿੰਡ ਦੇ ਵਿੱਚ ਉਂਝ ਵੈਸੇ ਗੁਰੂ ਹਰਗੋਬਿੰਦ ਸਾਹਿਬ ਦੀ ਤਵਾਰੀਖ 'ਚ ਜ਼ਿਆਦਾ ਕਿਸੇ ਗ੍ਰੰਥਾਂ 'ਚ ਜ਼ਿਕਰ ਨਹੀਂ ਪਰ ਉਸ ਉਸ ਪਿੰਡ ਦੀ ਘਟਨਾ ਹੈ ਇੱਕ ਬੱਚਾ ਉਹਦੇ ਪਿਤਾ ਦੀ ਡੈਥ ਹੋ ਗਈ ਤੇ ਉਹ ਬਾਪ ਤੋਂ ਬਾਅਦ ਖੇਤੀ ਦਾ ਕੰਮ ਦੇਖਣ ਲੱਗ ਪਿਆ ਜਵਾਨ ਹੋਇਆ ਉਹਨੇ ਖੂਦ ਉੱਤੇ ਹਲਟ ਗਾਦੀ ਤੇ ਬਹਿਣਾ ਹਲਵਾਣੀ ਇੱਕ ਦਿਨ ਕਿ ਹੋਇਆ ਬਾਬਾ ਬਕਾਲਾ ਸਾਹਿਬ ਤੋਂ ਕੁਝ ਸੱਜਣ ਜਿਹੜੇ ਨੇ ਕਿਉਂਕਿ ਗੁਰੂ ਅਰਗੁਬਿੰਦ ਸਾਹਿਬ ਜੀ ਵੀ ਉੱਥੇ ਰਹੇ ਨਾ ਗੁਰੂ ਤੇਗ ਬਹਾਦਰ ਸਾਹਿਬ ਲੰਮਾ ਸਮਾ ਰਹੇ ਉੱਥੇ ਗੁਰੂ ਅਰਗੁਬਿੰਦ ਸਾਹਿਬ ਮਹਾਰਾਜ ਜੀ ਦੇ ਕੋਈ ਸਿੱਖ ਲੰਗੇ ਤੁਰੇ ਜਾਂਦੇ ਸੰਤ ਬਾਣੀ ਪੜੇ ਇੱਕ ਸੱਜਣ ਦੂਜੇ ਸੁਣ ਉਹ ਰੁਕੇ ਕਹਿ ਲੱਗਿਆ ਖੂ ਹਲਟ ਚੱਲਦੇ ਪਏ ਪਾਣੀ ਪੀ ਲਈ ਉਹਨਾਂ ਕਹਾਂਗੇ ਬੀ ਬੇਟਾ ਪਾਣੀ ਪਿਆ ਦੇਗਾ ਨੌਜਵਾਨ ਜਵਾਨਾ ਪਾਣੀ ਪਿਆਏਗਾ ਉਹ ਟਿੰਡ ਖੋਲ ਕੇ ਪਾਣੀ ਪਿਆਣ ਲੱਗਾ ਤੇ ਬੰਦਗੀ ਕਰਨ ਵਾਲ ਜਿਹੜਾ ਬਾਣੀ ਪੜਦਾ ਕਹਿੰਦਾ ਵੀ ਇਹ ਤੁਸੀਂ ਕਿਸੇ ਨੂੰ ਮੰਨਦੇ ਵੀ ਹੋ ਉਹ ਕਹਿੰਦਾ ਹਾਂ ਤਾਂ ਅਸੀਂ Hindu ਪਰ ਸਾਨੂੰ ਲੋਕੀ ਸਰਵਰੀਏ ਕਹਿੰਦੇ ਨੇ ਕਬਰਾਂ ਨੂੰ ਪੂਜਦੇ ਨੇ ਸਰਵਰ ਨੂੰ ਅਸੀਂ ਸਰਵਰੀਆਂ ਨੂੰ ਪੂਜਨੇ ਆ ਉਹ ਬੰਦਗੀ ਕਰਨ ਵਾਲਾ ਕਹਿੰਦਾ ਛੱਡ ਪਰਾ ਤੇਰੇ ਹੱਥ ਦਾ ਪਾਣੀ ਪੀ ਕੇ ਨੇਮ ਨਾ ਕਿਤੇ ਟੁੱਟ ਜਾਏ ਕਹਿੰਦਾ ਤੂੰ ਬੇਨੇਮਾ ਹੈ ਬੇਨੇਮਾ ਦਾ ਅਰਥ ਇਹ ਕਿ ਦੁਆ ਕਰ ਜੰਮਿਆ ਤੇ ਪੂਜਣਾ ਕਬਰਾਂ ਪਿਆ ਉੱਥੇ ਬਹਿ ਕੇ ਥੋੜਾ ਸਮਾਂ ਉਹਨਾ ਬਾਣੀ ਪੜੀ ਬਸ ਵੇਖੋ ਰੱਬ ਜਦੋਂ ਚੇਟਕ ਲਾਂਦਾ ਮੈਂ ਤਾਂ ਕਿਹਾ ਵੀ ਸ਼ਬਦ ਸੁਣ ਨਾਲ ਇਹ ਸ਼ੁਰੂਆਤ ਹੈ ਉਹਨਾਂ ਬਾਣੀ ਪੜੀ ਕਹਿੰਨ ਲੱਗੇ ਛੱਡ ਪਾਣੀ ਨਹੀਂ ਪੀਣਾ ਸੀ ਚੱਲਿਆਂ ਤੂੰ ਬੇਨੇਮਾ ਹੈ ਉਹਨੂੰ ਗੱਲ ਖਾ ਗਿਆ ਜੇ ਅੰਦਰ ਕਰ ਗਿਆ ਜਾ ਕੇ ਮਾਈ ਨੂੰ ਪੁੱਛਦਾ ਸੀ ਕੌਣ ਖਾਂ ਉਹਨੇ ਦੱਸਿਆ ਜੀ ਉਦਾਸ ਕਿਉਂ ਹੈ ਕਹਿੰਦਾ ਪੰਜ ਸੱਤ ਸ਼ਰੀਰ ਆਏ ਸਨ ਉਹਨਾਂ ਚੋਂ ਇੱਕ ਜਣਾ ਕੁਝ ਬੋਲਦਾ ਸੀ ਪਰ ਸੱਚੀ ਤੇ ਉਹ ਦੱਸਾਂ ਮਾਂ ਜਦੋਂ ਬੋਲਦਾ ਸੀ ਅੰਦਰ ਨੂੰ ਠੰਡ ਪੈਂਦੀ ਸੀ ਉਹਨਾਂ ਪਾਣੀ ਮੰਗਿਆ ਖੂਹ ਤੇ ਬੈਠ ਕੇ ਉਹ ਕੁਝ ਪੜ੍ਹਦੇ ਰਹੇ ਜਦੋਂ ਮੈਂ ਪਾਣੀ ਪਿਆਣ ਲੱਗਿਆ ਉਹਨਾਂ ਪੁੱਛਿਆ ਜੀ ਕਿਨੂੰ ਪੂਜਦੇ ਹੋ ਕਹਾਂ ਲੱਗੀ ਸਰਵਰ ਨੂੰ ਮੈਂ ਇੱਥੇ ਬੇਨਤੀ ਕਰਾਂਗੇ ਉਹਨੂੰ ਨਫ਼ਰਤ ਨਾਲ ਜਾਇਓ ਕਿਉਂਕਿ ਜਿਹੋ ਜੇ ਦੀ ਬੰਦਾ ਪੂਜਾ ਕਰਦਾ ਉਹੋ ਜਾਂ ਬਣ ਜਾਂਦਾ ਹੈ ਜੇ ਸਿਕੀਜ ਨਹੀਂ ਤੇ ਤਾਂ ਤੁਸੀਂ ਨਫਰਤ ਕਰ ਰਹੇ ਹੋ ਗੁਰੂ ਇਹਨਾਂ ਨੂੰ ਕੂਰ ਕਿਰਿਆ ਊਰਜਾ ਸਭ ਹੀ ਜਗ ਸ੍ਰੀ ਭਗਵਾਨ ਕੋ ਭੇਦ ਨਾ ਪਾਇਓ ਮਾਂ ਨੇ ਕਿਹਾ ਪੁੱਤਰ ਸਾਡੇ ਪਿੰਡ ਜਿੱਥੋਂ ਮੈਂ ਵਿਆਹ ਕੇ ਆਈ ਹਾਂ ਉੱਥੇ ਸਿੱਖਾਂ ਦੇ ਘਰ ਸਨ ਉਹ ਵੀ ਇਸ ਤਰ੍ਹਾਂ ਦੇ ਨਹੀਂ ਇਸ ਤਰੀ ਜੋ ਪੜ ਰਹੇ ਨੇ ਉਹ ਆਪਣੇ ਗੁਰੂ ਦੀ ਬਾਣੀ ਪੜਦੇ ਹੋਣਗੇ ਉਹ ਪੁੱਛਦਾ ਗੁਰੂ ਕਹਿ ਲੱਗੇ ਹਾਂ ਸਿੱਖਾਂ ਦੇ ਗੁਰੂ ਨੇ ਗੁਰੂ ਨਾਨਕ ਸਾਹਿਬ ਆਦ ਗੁਰੂ ਨੇ ਪਤਾ ਨਹੀਂ ਉਹ ਬੱਚਾ ਸੁਣਿਆ ਮਾਂ ਨੂੰ ਕਹਿੰਦਾ ਮਾਂ ਮੈਂ ਅੱਜ ਤੋਂ ਬਾਅਦ ਮੈਂ ਨਹੀਂ ਕਬਰ ਕੁਝ ਨਹੀਂ ਮੈਂ ਉਸ ਗੁਰੂ ਨੂੰ ਮਿਲਣਾ ਚਾਹਨਾ ਜਿਹਦੇ ਸਿੱਖ ਲੰਘਦੇ ਹੋਏ ਨਹੀਂ ਠੰਡ ਪਾ ਗਏ ਉਹ ਕਹਿੰਦਾ ਕਹਿੰਦੀ ਪੁੱਤ ਆਪਣੇ ਪੱਲੇ ਕੀ ਕਿੱਥੇ ਮਿਲੇਗਾ ਮਾਂ ਬੜੀ ਸਿਆਣੀ ਸੀ ਉਹਨੇ ਕਿਹਾ ਕੰਮ ਕਰ ਤੂੰ ਯਾਦ ਕਰਿਆ ਕਰ ਆਪਣੇ ਆਪ ਇੱਕ ਦਿਨ ਆ ਜਾਏਗਾ ਤੇ ਅਗਲੀ ਗੱਲ ਕਹਿੰਦੀ ਹੈ ਜਦੋਂ ਸਿੱਖ ਸਨ ਜੇ ਸਾਡੇ ਪਿੰਡ 'ਚ ਜਦੋਂ ਗੁਰੂਕੁਲ ਜਾਂਦੇ ਸਨ ਭੇਟਾ ਲੈ ਕੇ ਜਾਂਦੇ ਸਨ ਭਾਵੇਂ ਟੱਕਾ ਭਾਵੇਂ ਪੈਸਾ ਦੋ ਫੁੱਲ ਤੇ ਪੁਰਾਣੇ ਸਮੇਂ ਕਈ ਗੁਰਸਿੱਖ ਦੋ ਦੰਤਾਂ ਵੀ ਤੋੜ ਕੇ ਲੈ ਜਾਂਦੇ ਸਨ ਕਿਉਂਕਿ ਮਹਾਰਾਜ ਨੂੰ ਭੇਟਾ ਕਰਾਂਗੇ ਸਵੇਰੇ ਇਹਦਾ ਸਤਿਗੁਰੂ ਦੰਤ ਨੇ ਕਰ ਲੈਣਗੇ ਇਹ ਪ੍ਰੇਮ ਪ੍ਰੇਮਾ ਭਗਤੀ ਸੇ ਉਨੇ ਕਿਆ ਪੁੱਤਰ ਉਹ ਮਿੱਠਾ ਜਾਂ ਉਹ ਦਾਤਨਾ ਜਾਂ ਉਹ ਪੈਸੇ ਕਹਿੰਦਾ ਮਾਂ ਮੈਂ ਗੁਰੂ ਨੂੰ ਚੇਤੇ ਕਰਨਾ ਹੈ ਤੇ ਗੁਰੂ ਆਏਗਾ ਆਪਾਂ ਕੀ ਦਿਆਂਗੇ ਗਰੀਬੀ ਅੱਤ ਦੀ ਸੀ ਜੀ ਮਾਂ ਨੇ ਕਿਆ ਪੁੱਤਰ ਹੋਰ ਤਾਂ ਕੁਝ ਹੈ ਕੋਈ ਨਹੀਂ ਆ ਮਿੱਟੀ ਦੇ ਭਾਂਡੇ ਚ ਗੁੜ ਦੀ ਇੱਕ ਪੇਸੀ ਪਈ ਹੈ ਗੁੜ ਦੀ ਰੋੜੀ ਹੈ ਜਦੋਂ ਗੁਰੂ ਆਵੇਗਾ ਨਾ ਚਰਨਾ ਚ ਰੱਖ ਕੇ ਮੱਥਾ ਟੇਕ ਦੇ ਮਾਂ ਨੇ ਸੋਚਿਆ ਕਿੰਨੇ ਆਉਣਾ ਕਿਵੇਂ ਹੋਣਾ ਸਿਆਣਪ ਵਰਤਰੀ ਪਰ ਦੁਬ ਦੱਚ ਗਿਆ ਉਹਨੇ ਕਿਆ ਪੁੱਤਰ ਖਿਹੜਾ ਸ਼ਦਾਨ ਲਈ ਗੁੜ ਲੈ ਜਾ ਉਹਨੇ ਜੀ ਗੁੜ ਚਾਦਰ ਪੱਲੇ ਬੰਨ ਲਿਆ ਕਪੜਾ ਇਹਦੇ ਮੋਢੇ ਤੇ ਰੱਖਦਾ ਸੀ ਕੋਈ ਸੱਜਣ ਲਿਖਦੇ ਇੱਕ ਟਕਾ ਵੀ ਲੈ ਲਿਆ ਉਹਨੇ ਜੀ ਸੌਣ ਲਗਿਆ ਗੁੜ ਸਹਰਾਣੇ ਜਦੋਂ ਖੂਬ ਵਾਣਾ ਗਾਦੀ ਤੇ ਬੈਠਿਆ ਗੁੜ ਮੋਢੇ ਤੇ ਰੱਖੇ ਰੱਖਣਾ ਲੋਕਾਂ ਨੂੰ ਦਾ ਨਾ ਪੱਲੂ ਪਾ ਦਿੱਤਾ ਉਹਨੂੰ ਭਾਈ ਪੱਲਾ ਕਹਿੰਦੇ ਸਨ ਇਹਦਾ ਮਤਲਬ ਪੱਲੇ 'ਚ ਗੁੜ ਬੰਨੀ ਬੈਠਾ ਹੈ ਤੇ ਲੋਕਾਂ ਮਜ਼ਾਕ ਉਡਾਣਾ ਪਰ ਐਸਤਾ ਐਸਤਾ ਜਿਉਂ ਜਿਉਂ ਗੁਰੂ ਨੂੰ ਚੇਤੇ ਕਰੇ ਮੈਂ ਫਿਰ ਤੁਹਾਨੂੰ ਬੇਨਤੀ ਕਰਾਂਗਾ ਗੁਰਮਖੋ ਗੁਰ ਪ੍ਰਸਾਦ ਹੁੰਦਾ ਹੈ ਉਹ ਗੁਰੂ ਚੇਤੇ ਕਰ ਲਾ ਪਿਆ ਉਹਨੂੰ ਕੋਈ ਬਾਣੀ ਨਹੀਂ ਆਉਂਦੀ ਸਿਰਫ ਇੱਕ ਸ਼ਬਦ ਸੁਣਿਆ ਗੁਰੂ ਆਏਗਾ ਗੁਰੂ ਜੀ ਜ਼ਰੂਰ ਆਉਣਗੇ ਸੱਚੀ ਜੀ ਉਹਨਾਂ ਨੇ ਘਰ ਜਾਣਾ ਬੰਦ ਕਰਤਾ ਲੋਕਾਂ ਪੱਲਾ ਕਹਿਣ ਲੱਗ ਪਏ ਕਿਆਂ ਕਿਆ دیਵਾਨਾ ਹੋ ਗਿਆ ਮਸਤਾਨਾ ਹੋ ਗਿਆ ਇੱਕ ਦਿਨ ਫਿਰ ਗੁਰੂ ਹਰਗੋਬਿੰਦ ਸਾਹਿਬ ਬਾਬਾ ਬਕਾਲਾ ਸਾਹਿਬ ਤੋਂ ਚਲੇ ਉਦੋਂ ਬਕਾਲਾ ਹੀ ਸੀ ਨਾ ਕੱਲਾ ਘੋੜੇ ਤੇ ਸਵਾਰ ਹੋ ਕੇ ਉਸ ਦਿਨ ਉਹ ਘਰ ਨਹੀਂ ਗਿਆ ਰਾਤ ਵੀ ਰਿਹਾ ਦਿਨ ਵੀ ਕੁਝ ਖਾਦਾ ਪੀਤਾ ਨਹੀਂ ਤੀਬਰ ਬੈਰਾਗ ਸ਼ਿਖਰ ਦਾ ਬੈਰਾਗ ਮੈਂ ਨੀਰ ਵਹਿ ਵੇਚ ਲੈ ਜਿਉ ਉਹ ਆ ਪ੍ਰੇਮ ਪਰੀ ਕਨਕ ਮਾਨਕ ਗੱਜ ਮੋਤੀ ਲਾਲਲ ਨਹਾ ਨਹੀਂ ਨਾ ਨਹਿ ਨਹੀਂ ਰਾਜ ਨਾ ਭਾਗ ਨਾ ਹੁਕਮ ਨਾ ਸਾਧਨ ਕਿਚ-ਕਿਚ ਨਾ ਚਹੀ ਦਰਸ਼ਨ ਪਿਆਸੀ ਦਿਨਸ ਰਾਤ ਚਿਤੋਂ ਅੰਧ ਨੀਤ बस ਇੱਕੋ ਗੱਲ ਗੁਰੂ ਆਵੇਗਾ ਗੁਰੂ ਆਉਣਗੇ ਗੁਰੂ ਗੁਰੂ ਕਹਿੰਦਾਂ ਲੇਟ ਗਿਆ ਜੀ ਉੱਥੇ ਗੁਰੂ ਹਰਗੋਬਿੰਦ ਸਾਹਿਬ ਗਏ ਜੀ ਕਹਿੰਦੇ ਇਸ ਬਤਾਲੇ ਪਿੰਡ ਜਦੋਂ ਪਹੁੰਚੇ ਤੇ ਸਾਹਮਣੇ ਇੱਕ ਮਿਲ ਗਿਆ ਪਿੰਡ ਦਾ ਬੰਦਾ ਤੇ ਮਹਾਰਾਜ ਨੇ ਇੰਨੇ ਪੁੱਛਿਆ ਇਸ ਪਿੰਡ ਦਾ ਚੌਧਰੀ ਕੌਣ ਹੋਏ ਅਗੋ ਕਹਿੰਦਾ ਜੀ ਮਜ਼ਾਕ ਕਰਦਾ ਕਿਉਂ ਗਰੀਬ ਸੀ ਨਾ ਜਿਹੜਾ ਭਾਈ ਪੱਲਾ ਸੀ ਕਹਿਨ ਲਗਾ ਮਹਾਰਾਜ ਇਹ ਪਿੰਡ ਦਾ ਚੌਧਰੀ ਆ ਉਹ ਜਿਹੜਾ ਵਟ ਉੱਤੇ ਬੈਠਾ ਹੈ ਮਹਾਰਾਜ ਦੇਖ ਕੇ ਕਹਿਨ ਲੱਗੇ ਸੱਚੀ ਮੁੱਚ ਇੱਕ ਦਿਨ ਇਹ ਚੌਧਰੀ ਹੋਵੇਗਾ ਇਹ ਚੌਧਰੀ ਬਣੇਗਾ ਸਤਗੁਰੂ ਕੋਲ ਚਲੇ ਗਏ ਵਟ ਤੇ ਬੈਠਾ ਸੀ ਵਟ ਆਪਾਂ ਸਮਝ ਲੈਣਾ ਖੇਤ ਦੀ ਵਟ ਤੇ ਬੈਠਾ ਆਵਾਜ਼ ਦਿੱਤੀ ਭਾਈ ਸੱਜਣਾ ਸੀ ਆ ਗਏ ਆ ਤੂੰ ਸਾਨੂੰ ਵੀ ਟਿਕਨ ਨਹੀਂ ਦਿੱਤਾ ਗੁਰਮਖੋ ਗੁਰੂ ਦਾ ਪਿਆਰ ਇੱਕ ਅੰਗੀ ਨਹੀਂ ਹੁੰਦਾ ਗੁਰੂ ਦਾ ਪਿਆਰ ਦੋ ਅੰਗੀ ਹੈ ਦਵੱਲਾ ਹੈ ਤੂੰ ਆਵਾਜ਼ ਦਿੱਤੀ ਅਸੀਂ ਆ ਗਏ ਆ ਪੱਲੇ ਦੀਆਂ ਅੱਖਾਂ ਭਿੱਜੀਆਂ ਸੰਜਦੋਂ ਨੇਤਰ ਭਰ ਕੇ ਦੇਖਿਆ ਤੇ ਮੀਰੀ ਪੀਰੀ ਦਾ ਦਤਾ ਖਲੋਤਾ ਹੈ ਬੋਲੇ ਸੋਨੇ ਹਾਂ ਸੋ ਮੈਂ ਸਿਰਫ ਸਾਖੀਆਂ ਤਾਜ ਨਹੀਂ ਆ ਯਾਦੀਆਂ ਵੀ ਬੰਨ ਚ ਭਾਵਨਾ ਬਣੇ ਗੁਰੂ ਅਰਬਿੰਦ ਸਾਹਿਬ ਨੂੰ ਦੇਖ ਕੇ ਭਾਈ ਪੱਲਾ ਤਾਹੀ ਕਰਕੇ ਹਜ਼ੂਰ ਦੇ ਚਰਨਾਂ 'ਚ ਡਿੱਗਣ ਲੱਗਾ ਸਤਿਗੁਰਾਂ ਨੇ ਚਰਨਾਂ 'ਚ ਡਿੱਗਦੇ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ ਕਹਿ ਲੱਗੇ ਕੋਈ ਸ਼ਕਨ ਨੂੰ ਦੇਂਗਾ ਭੁੱਖ ਲੱਗੀ ਹੈ ਪਿਆਰੇ ਹੁਣ ਦੱਸੋ ਕੀ ਉਸ ਮੇਰੇ ਸਤਿਗੁਰੂ ਨੂੰ ਕੋਈ ਪ੍ਰਸ਼ਾਦੇ ਦੀ ਭੁੱਖ ਹੈ ਗੋਬਿੰਦ ਭਾਉ ਭਗਤ ਦਾ ਭੁੱਖਾ ਕੋਈ ਸ਼ਕਨ ਨੂੰ ਦੇਂਗਾ ਰੋਂਦੇ ਹੋਏ ਨੇ ਕੰਬਦੇ ਖੱਥਾਂ ਨੂੰ ਚਾਦਰ ਦਾ ਪੱਲਾ ਖੋਲਿਆ ਜਿਸ ਕਰਕੇ ਨਾਮ ਭਾਈ ਪੱਲਾ ਸੀ ਗੁਰਦ ਦੀ ਰੋੜੀ ਅੱਗੇ ਰੱਖ ਕੇ ਕਹਿੰਦਾ ਸਤਿਗੁਰੂ ਮੇਰੇ ਗਰੀਬ ਕੋਲ ਤਾਂ ਕੁਛ ਹੀ ਹੈ ਮਹਾਰਾਜ ਨੇ ਤੋੜ ਕੇ ਆਪ ਛਕਿਆ ਉਹਦੇ ਮੂੰਹ 'ਚ ਪਾਇਆ ਕਹਿੰਦੇ ਮੈਨੂੰ ਘਰ ਲੈ ਚੱਲ ਘਰ ਗਏ ਤੇ ਪੁੱਛੋ ਕੁਛ ਨਾ ਜੀ ਕੱਚਾ ਘਰ ਮੰਜੀ ਢਾਈ ਇੱਥੋਂ ਤੱਕ ਜਿਹੜਾ ਕੱਪੜਾ ਵੀ ਵਿਛਾਇਆ ਉਹ ਵੀ ਪਾਟਾ ਹੋਇਆ ਸੀ ਵਿੱਚੋਂ ਗੰਡੇ ਹੋਏ ਕੱਪੜੇ ਤੇ ਮੀਰੀ ਪੀਰੀ ਦੇ ਦਾਤਾ ਬੈਠੇ ਮਾਈ ਨੇ ਮੱਥਾ ਟੇਕਿਆ ਅਗੂ ਕਹਿੰਦੇ ਭੁੱਖ ਲੱਗੀ ਪ੍ਰਸ਼ਾਦਾ ਛਕਾਓਗੀ ਕਹਿੰਦੇ ਨੇ ਸਿਰਫ ਢਾਈ ਸਿਰ ਆਟਾ ਤੇ ਅੱਧ ਸਿਰ ਦਾਲ ਸੀ ਕੁਝ ਨਹੀਂ ਸੀ ਘਰ ਚ ਥੋੜਾ ਬਾਤਾ ਲੂਣ ਮਰਚ ਕਹਿਣ ਲੱਗੀ ਮਹਾਰਾਜ ਇਹਨਾਂ ਗੁਰੂ ਸਾਹਿਬ ਕਹਿੰਦੇ ਤੂੰ ਪਕਾਓ ਉਹਨੇ ਰੱਖ ਦਿੱਤੀ ਦਾਲ ਪ੍ਰਸ਼ਾਦੇ ਪਕਾਣ ਲੱਗ ਪਈ ਪਿੰਡ ਚ ਸਿੱਖਾਂ ਦੇ ਘਰ ਸੰ ਪਤਾ ਲੱਗਾ 체ਵੇਂ 사드구루 ਆ ਗਏ ਨੇ ਪਿਆਰਿਓ ਸਿੱਖ ਆ ਗਏ ਰਸਤਾ ਆ ਗਿਆ ਕੋਈ ਘੋ ਕੋਈ ਆਟਾ ਕੋਈ ਗੁੜ ਮਹਾਰਾਜ ਕਹਿ ਲਗੇ ਸਾਮੁ ਬਾਰਕ ਹੈ ਪਰ ਸ਼ਕਾਂ ਦਾ ਆ ਜਿਹੜਾ ਭਾਈ ਪੱਲੇ ਦੇ ਘਰ أج ਬਣਿਆ ਹੈ ਇਤਿਹਾਸ ਕਹਿੰਦਾ ਮਹਾਰਾਜ ਜਿਨੇ ਆਪ ਪ੍ਰਸ਼ਾਦੇ ਪਕੜਨੇ 22 ਸੇਰ ਚ ਨਾਲ ਉੱਤੇ ਦਾਲਾ ਪਾਈ ਜਾਣਾ ਮਹਾਰਾਜ ਜੀ ਦੀ ਕਿਰਪਾ ਕਿਤੀ ਜੀ ਦਾਨ ਦਿੱਤਾ ਜੀ ਦਾਨ ਬੜਾ ਉਖ ਹੈ ਮਰੇ ਕੋਈ ਅੰਦਰ ਨੂੰ ਰੋਖਾਨੀਅਤ ਚ ਭਰਪੂਰ ਕਰ ਦਿੱਤਾ ਮਹਾਰਾਜ ਜੀ ਨੇ ਕਿਹਾਇ ਤੋ ਬਾਦ ਬਾਣੀ ਸਿਮਰਿ ਸ਼ਬਦ ਪਿੰਡ ਦੇ ਨੂੰ ਕਿਹਾ ਇਹਦਾ ਘਰ ਧਰਮਸ਼ਾਲਾ ਇੱਥੇ ਬੈਠ ਕੇ ਬੰਦਗੀ ਕਰਿਆ ਕਰੋ ਸਿਮਨ ਕਰਿਆ ਕਰੋ ਯਾਦ ਰੱਖਿਓ ਸਮਾ ਆਇਆ ਉਹੀ ਭਾਈ ਪੱਲਾ ਪਿੰਡ ਦਾ ਚੌਧਰੀ ਬਣਿਆ ਸੀ ਮੈਂ ਕਹਿੰਨਾ ਗੁਰੂ ਤੇ ਭਰੋਸਾ ਕਰੀਏ ਗੁਰ ਬਾਣੀ ਜਿਹੜੀ ਅੱਖਰ ਨਹੀਂ ਕੇਵਲ ਮੈਂ ਫਿਰ ਲਫਜ਼ ਵਰਤਣਾ ਅੱਖਰ ਹੈਨ ਕੇਵਲ ਅੱਖਰ ਨਹੀਂ ਇਹਨਾਂ ਅੱਖਰਾਂ ਵਿੱਚ ਸੁਖਮਨੀ ਸਾਹਿਬ ਦੇ ਗੁਰੂ ਅਰਜੁਨ ਦੇਵ ਨੇ ਸੁਖਮਨੀ ਸਹਿਜ ਗੋਬਿੰਦ ਗੁਣ ਨਾਮ ਜਿਸ ਮਨ ਬਸੈ ਸੋ ਕੋਤ ਨਿਦਾਨ ਆਪਾ ਪੜ੍ਹਨੇ ਆ ਨਾ ਜੀ ਇਹਦੇ ਅਰਥ ਕੀ ਨੇ ਸੁਖਮਨੀ ਸਹਿਜ ਗੋਬਿੰਦ ਗੁਣ ਨਾਮ ਇਹ ਜਿਹੜੀ ਸੁਖਮਨੀ ਸਾਹਿਬ ਦੀ ਬਾਣੀ ਹੈ ਇਹ ਗੋਬਿੰਦ ਦੇ ਗੁਣਾ ਨਾਲ ਭਰਪੂਰ ਹੈ ਜਿਸ ਮਨ ਬਸੈ ਸੋ ਕੋਤ ਨਿਦਾਨ ਜਿਹਦੇ ਅੰਦਰ ਸੁਖਮਨੀ ਵਸ ਜਾਉ ਖੁਦ ਸੁਖਮਨੀ ਦਾ ਖਜ਼ਾਨਾ ਬਣ ਜਾਂਦਾ ਹੈ ਨਿਧਾਨ ਦਾ ਅਰਥ ਖਜ਼ਾਨਾ ਵੇਖੋ ਇੱਥੇ ਅਮਰਤ ਨਾਮ ਨਿਧਾਨ ਨਹੀਂ ਕਿਹਾ ਜਿਸ ਮਨ ਬਸੈ ਸੋ ਹੋਤ ਨਿਧਾਨ ਜਿਹਦੇ ਅੰਦਰ ਸੁਖਮਨੀ ਸਾਹਿਬ ਵਸ ਜਾ ਪਿਆਰਿਓ ਉਹ ਖੁਦ ਰੋਖਾਨੀ ਖਜ਼ਾਨਿਆਂ ਦਾ ਮਾਲਕ ਬਣ ਜਾਂਦਾ ਮੈਂ ਤੁਹਾਨੂੰ